ਸ਼ਲੋਕ ਮਹਲਾ ਪੰਜਵਾਂ। ਧਰਨ ਸੁਵੰਨੀ ਖੜ ਰਤਨ ਜੜਾਵੀਂ, ਹਰ ਪ੍ਰੇਮ ਪੁਰਖ ਮਨ ਵੁਠਾ। ਧਰਨ ਦਾ ਅਰਥ ਹੁੰਦਾ ਹੈ ਧਰਤੀ। ਧਰਨ ਦਾ ਅਰਥ ਧਰਤੀ, ਸੁਵੰਨੀ ਦਾ ਅਰਥ ਸੋਹਣੇ ਵੰਨ ਵਾਲੀ, ਸੋਹਣੇ ਰੰਗ ਵਾਲੀ। ਖੜ ਦਾ ਅਰਥ ਹੁੰਦਾ ਹੈ ਘਾਹ। ਰਤਨ ਜੜਾਵੀਂ, ਰਤਨ ਤਰੇਲ ਰੂਪ ਮੋਤੀ ਜੜਾਓ। ਜਿਸ ਮਨ ਵਿੱਚ ਪਰਮਾਤਮਾ ਸਰੂਪ ਹਰੀ ਅਕਾਲ ਪੁਰਖ ਵਸ ਪੈਂਦਾ ਹੈ, ਉਹ ਮਨ ਇਉਂ ਹੈ ਜਿਵੇਂ ਤਰੇਲ ਮੋਤੀਆਂ ਨਾਲ ਜੜੀ ਹੋਈ ਘਾਹ ਵਾਲੀ ਧਰਤੀ ਸੋਹਣੇ ਵੰਨ ਵਾਲੀ ਹੋ ਜਾਂਦੀ। ਸਭੇ ਕਾ ਸੁਹੇਲੜੇ ਥੀਏ ਗੁਰੂ ਨਾਨਕ ਸਤਿਗੁਰੂ ਤੁਠਾ ਹੇ ਨਾਨਕ, ਜਿਸ ਮਨੁੱਖ ਉੱਤੇ ਸਤਿਗੁਰੂ ਨਾਨਕ ਤਰੁੱਠਦਾ, ਕਿਰਪਾ ਕਰਦਾ, ਉਸਦੇ ਸਾਰੇ ਕੰਮ ਸੌਖੇ ਹੋ ਜਾਂਦੇ ਨੇ।